ਸਕੂਨ ਦੀ ਗੱਲ ਕਰਾਂ, ਸਕੂਨ ਦੀ ਗੱਲ ਇਹ ਆ, ਲੋਕਾਂ ਨੂੰ ਸਕੂਨ ਪਤਾ ਕਿਵੇਂ ਮਿਲਦਾ ਅੱਜ ਕੱਲ੍ਹ? ਲੋਕਾਂ ਨੂੰ ਸਕੂਨ ਮਿਲਦਾ ਤੁਹਾਡਾ ਘਰ ਉਜਾੜ ਕੇ, ਤੁਹਾਨੂੰ ਦੁਖੀ ਕਰਕੇ, ਤੁਹਾਨੂੰ ਰੋਂਦਿਆਂ ਵੇਖ ਕੇ, ਤੁਹਾਨੂੰ ਕੁਰਲਾਉਂਦਿਆਂ ਵੇਖ ਕੇ, ਤੁਹਾਡੇ ਘਰ ਦੇ ਵਿੱਚ ਕਲੇਸ਼ ਦੇਖ ਕੇ, ਤੁਹਾਡੇ ਘਰਾਂ ਦੇ ਵਿੱਚ ਜ਼ਮੀਨਾਂ ਦੇ ਵਿੱਚ ਵੰਡ ਵੰਡਾਈਆਂ ਦੇਖ ਕੇ, ਤੁਹਾਡੇ ਭਰਾਵਾਂ 'ਚ, ਭੈਣਾਂ ਵਿੱਚ, ਪਿਓ ਪੁੱਤ ਵਿੱਚ, ਪਿਓ ਪਰਿਵਾਰ ਵਿੱਚ ਬਟਵਾਰੇ ਹੁੰਦੇ ਦੇਖ ਕੇ। ਹੁਣ ਕਲਯੁਗ ਆ, ਉਹ ਸਕੂਨ ਗਏ ਜਿਹੜੇ ਚੀਜ਼ਾਂ ਭਾਲਦੇ ਸੀ ਨਾ ਕਿ ਚਾਰ ਇਕੱਠੇ ਬਹਿ ਕੇ ਗੱਲਾਂ ਕਰਨੀਆਂ, ਸ਼ਰੀਕਾ ਕਬੀਲਾ ਇਕੱਠਾ ਹੁੰਦਾ ਸੀ, ਉਹ ਚੀਜ਼ਾਂ ਗਈਆਂ। ਠੀਕ ਹੈ, ਤੇ ਆਪਣਾ ਜਿਹੜਾ ਲੈਵਲ ਆ ਨਾ, ਉਹ ਘਰ ਦਾ ਜਿਹੜਾ ਕੋਈ ਵੀ ਗੱਲਬਾਤ ਹੁੰਦੀ ਆ, ਘਰ ਦੀ ਲੜਾਈ ਆ ਜਾਂ ਕੋਈ ਵੀ ਆ, ਤਾਂ ਘਰ ਦੇ ਵਿੱਚ ਰੱਖਿਆ ਕਰੋ। ਲੋਕਾਂ ਨੂੰ ਇਹ ਚੀਜ਼ ਦਿਖਾਉਣੀ ਆ ਕਿ ਸਾਡਾ ਪਰਿਵਾਰ ਇੱਕ ਆ, ਆਪਾਂ ਇੱਕ ਬਣਨਾ, ਇੱਕ ਹੋ ਕੇ ਦਿਖਾਓ ਯਾਰ, ਕਿਉਂਕਿ ਲੜਾਈਆਂ ਦੇ ਘਰਾਂ ਦੇ ਵਿੱਚ ਕੁਛ ਨਹੀਂ ਰੱਖਿਆ। ਤੇ ਮੈਂ ਉਹਨਾਂ ਨੂੰ ਵੀ ਇਹ ਕਹਿਣਾ, ਚੈਲੰਜ ਕਰਦਾ ਕਿ ਜੇ ਤੁਸੀਂ ਇਹ ਚੀਜ਼ਾਂ ਦੇ ਵਿੱਚ ਕਿਸੇ ਦਾ ਸਕੂਨ ਭਾਲਦੇ ਹੋ, ਜ਼ਿੰਦਗੀ 'ਚ ਤੁਹਾਨੂੰ ਕਦੇ ਜ਼ਿੰਦਗੀ 'ਚ ਕਦੇ ਵੀ ਸਕੂਨ ਨਹੀਂ ਮਿਲੂਗਾ, ਕਦੇ ਵੀ ਤੁਸੀਂ ਖੁਸ਼ੀ ਨਹੀਂ ਪ੍ਰਾਪਤ ਕਰ ਪਾਓਗੇ। ਤੁਸੀਂ ਨਹੀਂ, ਤੁਹਾਡੇ ਪੁੱਤਾਂ ਤੇ ਆਊ, ਪੋਤਿਆਂ ਤੇ ਆਊ, ਪਰ ਆਊ ਜ਼ਰੂਰ। ਆਈ ਸਮਝ?